ਪਿਆਰੇ ਸਾਥੀਓ, ਤੁਸੀਂ ਸੁਣ ਰਹੇ ਹੋ ਪੰਜਾਬੀ ਅਲਫਾਜ਼ ਵਿਚਾਰ ਚੈਨਲ ਦੇ ਮਾਧਿਅਮ ਦੇ ਨਾਲ। ਕਹਿੰਦੇ ਸਮਾਜ ਵਿੱਚ ਆਪਣੀ ਇੱਜ਼ਤ ਵਧਾਉਣ ਦੇ ਲਈ ਪੰਦਰਾਂ ਗੁਪਤ ਤਰੀਕੇ, ਆਓ ਇਸ ਵੀਡੀਓ ਦੇ ਰਾਹੀਂ ਆਪਾਂ ਜਾਣਦੇ ਹਾਂ। ਦੋਸਤੋ, ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਤੁਹਾਡੇ ਤੱਕ ਇਸ ਤਰ੍ਹਾਂ ਦੇ ਕੰਮ ਦੇ ਕਿੱਸੇ ਪਹੁੰਚਦੇ ਰਹਿਣ। ਸੋ ਸ਼ੁਰੂ ਕਰਦੇ ਹਾਂ ਕਿ ਆਪਣੀ ਇੱਜ਼ਤ ਵਧਾਉਣ ਲਈ ਸਭ ਤੋਂ ਪਹਿਲੀ ਗੱਲ ਹਮੇਸ਼ਾ ਯਾਦ ਰੱਖੋ ਕਿ ਬੇਢੰਗ ਤਰੀਕੇ ਨਾਲ ਰਹਿਣ ਵਾਲੇ ਵਿਅਕਤੀ ਨੂੰ ਲੋਕ ਕਦੇ ਵੀ ਇੰਨੀ ਇੱਜ਼ਤ ਨਹੀਂ ਦਿੰਦੇ ਹਨ ਸਮਾਜ ਦੇ ਵਿੱਚ। ਜੋ ਲੋਕ ਸਾਫ਼ ਸੁਥਰੇ ਅਤੇ ਫਿੱਟ ਰਹਿੰਦੇ ਨੇ, ਉਹਨੂੰ ਲੋਕ ਵੱਖਰੇ ਹੀ ਨਜ਼ਰੀਏ ਦੇ ਨਾਲ ਦੇਖਦੇ ਨੇ। ਇਹੀ ਸੱਚਾਈ ਹੈ। ਇਸ ਲਈ ਸਭ ਤੋਂ ਪਹਿਲਾਂ ਆਪਣੀ ਸ਼ਖਸੀਅਤ ਦੇ ਵਿੱਚ ਸੁਧਾਰ ਜ਼ਰੂਰ ਕਰੋ, ਕਿਉਂਕਿ ਸਭ ਤੋਂ ਪਹਿਲੀ ਚੀਜ਼ ਇਹੀ ਹੈ, ਦਿਖਾਵਾ ਹੁੰਦਾ ਹੈ। ਤੁਸੀਂ ਚਾਹੇ ਕਿੰਨੇ ਵੀ ਗਿਆਨਵਾਨ ਕਿਉਂ ਨਾ ਹੋਵੋ, ਜੇਕਰ ਤੁਸੀਂ ਢੰਗ ਨਾਲ ਸਾਫ਼ ਸੁਥਰੇ ਨਹੀਂ ਰਹਿੰਦੇ ਤਾਂ ਲੋਕ ਤੁਹਾਨੂੰ ਨਜ਼ਰ ਅੰਦਾਜ਼ ਕਰਨਾ ਹੀ ਬਿਹਤਰ ਸਮਝਦੇ ਨੇ ਅਤੇ ਕੋਈ ਵੀ ਤੁਹਾਡੀ ਇੱਜ਼ਤ ਨਹੀਂ ਕਰੇਗਾ। ਦੂਸਰੀ ਗੱਲ, ਕਦੇ ਵੀ ਕਿਸੇ ਤੋਂ ਨਾ ਡਰੋ। ਜੇਕਰ ਤੁਸੀਂ ਸੋਚ ਰਹੇ ਹੋ ਕਿ ਲੋਕਾਂ ਦੇ ਵਿਚਕਾਰ ਆਪਣੀ ਇੱਜ਼ਤ ਕਿਵੇਂ ਵਧਾਈਏ, ਤਾਂ ਅੱਜ ਤੋਂ ਹੀ ਡਰਨਾ ਜ਼ਰਾ ਜ਼ਿੰਦਗੀ ਦੇ ਵਿੱਚੋਂ ਛੱਡ ਦਿਓ। ਕਹਿੰਦੇ ਸਾਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਉਸ ਗੱਲ ਤੋਂ ਧਿਆਨ ਦੇਣਾ ਪਵੇਗਾ ਜਦੋਂ ਉਹਨਾਂ ਨੇ ਕਿਹਾ ਸੀ ਕਿ ਕੋਈ ਵੀ ਤੁਹਾਨੂੰ ਮਾਰ ਨਹੀਂ ਸਕਦਾ, ਕੋਈ ਵੀ ਤੁਹਾਡਾ ਕੁਝ ਵਿਗਾੜ ਨਹੀਂ ਸਕਦਾ, ਬਸ ਤੁਸੀਂ ਕੋਈ ਗਲਤ ਕੰਮ ਨਾ ਕਰੋ ਜ਼ਿੰਦਗੀ ਦੇ ਵਿੱਚ ਅਤੇ ਤੁਹਾਨੂੰ ਵੀ ਠੀਕ ਇਸੇ ਤਰ੍ਹਾਂ ਹੀ ਕਰਨਾ ਪਵੇਗਾ। ਤੁਸੀਂ ਸਮਾਜ ਨੂੰ ਦਿਖਾਉਣਾ ਹੈ ਕਿ ਤੁਹਾਡੇ ਅੰਦਰ ਕਿਸੇ ਵੀ ਚੀਜ਼ ਨੂੰ ਲੈ ਕੇ ਕੋਈ ਵੀ ਖੌਫ ਨਹੀਂ ਹੈ। ਤੁਸੀਂ ਸੱਚ ਅਤੇ ਨਿਆਂ ਦੇ ਲਈ ਹਮੇਸ਼ਾ ਸੱਚ ਬੋਲਣ ਲਈ ਤਿਆਰ ਰਿਹਾ ਕਰੋ। ਖੁਦ ਨੂੰ ਮਜ਼ਬੂਤ ਦਿਖਾਓਗੇ ਤਾਂ ਆਪਣੀ ਇੱਜ਼ਤ ਵਿੱਚ ਵਾਧਾ ਪਾਓਗੇ। ਨਿਡਰ ਲੋਕਾਂ ਦੀ ਲੋਕ ਖੁਦ ਬਖੁਦ ਜਿਹੜੇ ਆ ਇੱਜ਼ਤ ਕਰਦੇ ਹਨ। ਤੀਸਰੀ ਗੱਲ ਕਿ ਹਮੇਸ਼ਾ ਉਪਲਬਧ ਰਹਿਣਾ ਛੱਡ ਦਿਓ। ਤੁਸੀਂ ਇੱਕ ਗੱਲ ਜ਼ਰੂਰ ਸੁਣੀ ਹੋਵੇਗੀ ਕਿ ਕਿਸੇ ਵੀ ਜਗ੍ਹਾ ਦੇ ਉੱਪਰ ਬਾਰ-ਬਾਰ ਜਾਣਾ ਜਾਂ ਕਿਸੇ ਵੀ ਤੁਰੰਤ ਹਾਜ਼ਰ ਹੋ ਜਾਣਾ ਆਦਮੀ ਦੀ ਆਪਣੀ ਵੈਲਿਊ, ਆਪਣੀ ਇੱਜ਼ਤ ਵਿੱਚ ਘਾਟਾ ਹੋਇਆ ਕਰਦਾ ਹੈ। ਜੇਕਰ ਹੁਣ ਦੇ ਲੋਕ ਤੁਹਾਨੂੰ ਜ਼ਿਆਦਾ ਮਹੱਤਵ ਨਹੀਂ ਦਿੰਦੇ, ਉਹਨਾਂ ਦਾ ਫਿਰ ਇਹੀ ਸੋਚਣਾ ਹੁੰਦਾ ਕਿ ਉਸ ਨੂੰ ਤਾਂ ਚਾਹੇ ਜਦੋਂ ਮਰਜ਼ੀ ਬੁਲਾ ਲਓ। ਦੋਸਤੋ, ਜੇਕਰ ਤੁਸੀਂ ਇਸ ਨੂੰ ਸਹੀ ਮੰਨਦੇ ਹੋ ਤਾਂ ਕਮੈਂਟਸ ਵਿੱਚ ਸਾਨੂੰ ਲਿਖ ਕੇ ਜ਼ਰੂਰ ਦੱਸੋ ਅਤੇ ਵੀਡੀਓ ਨੂੰ ਲਾਈਕ ਕਰਨਾ ਬਿਲਕੁਲ ਵੀ ਨਾ ਭੁੱਲਿਓ। ਅਕਸਰ ਲੋਕ ਅਜਿਹਾ ਸੋਚਦੇ ਨੇ ਕਿ ਉਹ ਤਾਂ ਆਪਣੇ ਆਪ ਹੀ ਆ ਜਾਵੇਗਾ। ਇਹਦਾ ਮਤਲਬ ਇਹ ਹੈ ਕਿ ਤੁਹਾਨੂੰ ਕੋਈ ਗੰਭੀਰਤਾ ਦੇ ਨਾਲ ਨਹੀਂ ਲੈ ਰਿਹਾ। ਅੱਜ ਦੇ ਜ਼ਮਾਨੇ ਵਿੱਚ ਲੋਕਾਂ ਨੂੰ ਥੋੜ੍ਹੀ ਉਡੀਕ ਕਰਾਉਣਾ ਬਣਦਾ ਹੈ। ਚੌਥੀ ਗੱਲ ਕਿ ਆਪਣੀ ਜ਼ੁਬਾਨ ਨੂੰ ਪੂਰਾ ਕਰੋ। ਅੱਜ ਦੌਰ ਬਹੁਤ ਘੱਟ ਐਸੇ ਲੋਕ ਜੋ ਆਪਣੀ ਕੀਤੇ ਹੋਏ ਵਾਅਦੇ ਨੂੰ ਪੂਰਾ ਕਰਦੇ ਨੇ। ਜੇਕਰ ਤੁਸੀਂ ਸੋਚ ਰਹੇ ਹੋ ਕਿ ਆਪਣੀ ਵੈਲਿਊ ਕਿਵੇਂ ਵਧਾਈਏ, ਤਾਂ ਖੁਦ ਨੂੰ ਅਜਿਹਾ ਬਣਾਓ ਕਿ ਲੋਕ ਤੁਹਾਡੇ 'ਤੇ ਤੁਰੰਤ ਵਿਸ਼ਵਾਸ ਕਰਨ ਲਈ ਤਿਆਰ ਹੋ ਜਾਣ। ਕਹਿੰਦੇ ਕਹਿਣ ਦਾ ਮਤਲਬ ਇਹ ਹੈ ਕਿ ਆਪਣੀ ਜ਼ੁਬਾਨ ਨੂੰ ਹਮੇਸ਼ਾ ਪੂਰਾ ਕਰੋ। ਜੇਕਰ ਤੁਸੀਂ ਲੋਕਾਂ ਦੇ ਸਾਹਮਣੇ ਕੁਝ ਕਰਨ ਲਈ ਇੱਕ ਵਾਰੀ ਕਹਿ ਦਿੱਤਾ ਤਾਂ ਸਮਝੋ ਕਹਿ ਦਿੱਤਾ, ਹੁਣ ਤੁਹਾਨੂੰ ਉਹ ਕੰਮ ਪੂਰਾ ਹੀ ਕਰਨਾ ਚਾਹੀਦਾ ਹੈ। ਅਜਿਹੇ ਵਿਅਕਤੀ ਨੂੰ ਲੋਕ ਬਹੁਤ ਜ਼ਿਆਦਾ ਮਹੱਤਵ ਦਿੰਦੇ ਨੇ ਅਤੇ ਸਭ ਉਹਨੂੰ ਇੱਜ਼ਤ ਦੀ ਨਜ਼ਰ ਨਾਲ ਦੇਖਦੇ ਨੇ। ਇਸ ਲਈ ਅਜਿਹਾ ਇਨਸਾਨ ਬਣਨ ਦੀ ਕੋਸ਼ਿਸ਼ ਕਰੋ।
ਪੰਜਵੀਂ ਗੱਲ ਕਿ ਸਮਾਜ ਕਾਰਜ ਵਿੱਚ ਭਾਗ ਲਓ। ਪਿੰਡ ਜਾਂ ਸ਼ਹਿਰ ਦੇ ਸਾਰੇ ਲੋਕਾਂ ਨੂੰ ਤੁਹਾਨੂੰ ਪਛਾਣਦੇ ਹੋਣ। ਜਦੋਂ ਤੁਸੀਂ ਸਮਾਜਿਕ ਕਾਰਜਾਂ ਨੂੰ ਭਾਗ ਲੈਂਦੇ ਹੋ ਤਾਂ ਉਹ ਆਪਣੇ ਆਪ ਕੰਮ ਦੇ ਦਮ 'ਤੇ ਤੁਸੀਂ ਆਪਣੀ ਹਾਜ਼ਰੀ ਜਿਹੜੀ ਆ ਉਹ ਦਰਜ ਕਰਵਾ ਸਕਦੇ ਹੋ। ਸਮਾਜ ਦੇ ਵਿੱਚ ਤੁਹਾਡੀ ਇੱਜ਼ਤ ਵਧਾਉਣ ਲਈ ਅਜਿਹਾ ਕਰਨਾ ਬਹੁਤ ਜ਼ਰੂਰੀ ਹੈ। ਇਹ ਉਹ ਮੌਕਾ ਹੁੰਦਾ ਹੈ ਜਦੋਂ ਅਸੀਂ ਸਾਰੇ ਲੋਕਾਂ ਦੇ ਵਿੱਚ ਵਿਚਰ ਸਕਦੇ ਹਾਂ। ਲੋਕ ਤੁਹਾਡੇ ਕੰਮ ਤੋਂ ਪ੍ਰਭਾਵਿਤ ਹੁੰਦੇ ਹਨ ਅਤੇ ਉਹਨਾਂ ਦੇ ਮਨ ਵਿੱਚ ਤੁਹਾਡੇ ਪ੍ਰਤੀ ਇੱਜ਼ਤ ਵੱਧਦੀ ਹੈ। ਜਦੋਂ ਤੁਹਾਨੂੰ ਆਪਣੇ ਪਿੰਡ ਜਾਂ ਸ਼ਹਿਰ ਦੇ ਕੋਈ ਧਰਮ ਜਾਂ ਕੰਮ ਜਾਂ ਕੋਈ ਲੋਕ ਵੀ ਸੇਵਾ ਕਰਨ ਦਾ ਮੌਕਾ ਮਿਲੇ ਤਾਂ ਉਹ ਜ਼ਰੂਰ ਕਰੋ, ਮੌਕਾ ਬਿਲਕੁਲ ਵੀ ਨਾ ਛੱਡਿਆ ਕਰੋ। ਛੇਵੀਂ ਗੱਲ ਕਿ ਸਮੇਂ ਦੀ ਸਹੀ ਵਰਤੋਂ ਕਰੋ। ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਆਪਣੀ ਇੱਕ ਵੱਖਰੀ ਅਤੇ ਸ਼ਾਨਦਾਰ ਪਹਿਚਾਣ ਕਿਵੇਂ ਬਣਾਈਏ ਤਾਂ ਸਮੇਂ ਨੂੰ ਖਰਾਬ ਕਰਨਾ ਛੱਡ ਦਿਓ। ਅਸੀਂ ਬਹੁਤ ਸਾਰੇ ਅਜਿਹੇ ਲੋਕਾਂ ਨੂੰ ਦੇਖਿਆ ਹੈ ਜੋ ਆਪਣੇ ਜੀਵਨ ਵਿੱਚ ਇੰਨੇ ਅਨੁਸ਼ਾਸਨ ਨਾਲ ਜਿਉਂਦੇ ਨੇ ਕਿ ਉਹਨਾਂ ਦੀ ਬਰਾਬਰੀ ਕਰਨਾ ਬਿਲਕੁਲ ਵੀ ਮੁਸ਼ਕਲ ਹੁੰਦਾ ਹੈ। ਯਕੀਨੀ ਮੰਨਿਓ, ਹਰ ਵਿਅਕਤੀ ਅਜਿਹੇ ਆਦਮੀ ਦੀ ਇੱਜ਼ਤ ਕਰਦਾ ਹੈ। ਜੇਕਰ ਤੁਸੀਂ ਆਪਣੇ ਸਮੇਂ ਨੂੰ ਇੱਦਾਂ ਹੀ ਬਕਵਾਸਬਾਜ਼ੀ ਵਿੱਚ ਖਰਾਬ ਕਰ ਦਿਓਗੇ ਤਾਂ ਕੋਈ ਵੀ ਤੁਹਾਨੂੰ ਪਸੰਦ ਨਹੀਂ ਕਰੇਗਾ। ਸਭ ਤੁਹਾਡੇ ਬਾਰੇ ਇਹ ਤਾਅਨੇ ਮਾਰਨਗੇ। ਇਸ ਲਈ ਖਾਲੀ ਸਮੇਂ ਵਿੱਚ ਕੋਈ ਅਜਿਹਾ ਕੰਮ ਕਰੋ ਜਿਸ ਨਾਲ ਤੁਹਾਨੂੰ ਨਹੀਂ ਤਾਂ ਘੱਟੋ ਘੱਟ ਕਿਸੇ ਦੂਜੇ ਨੂੰ ਉਸ ਚੀਜ਼ ਦਾ ਲਾਭ ਜ਼ਰੂਰ ਪ੍ਰਾਪਤ ਹੋ ਸਕੇ। ਸੱਤਵੀਂ ਗੱਲ ਕਿ ਸਫਲ ਬਣੋ। ਜੇਕਰ ਤੁਸੀਂ ਕਿਸੇ ਵੀ ਖੇਤਰ ਵਿੱਚ ਸਫਲ ਹੋ ਜਾਂਦੇ ਹੋ ਤਾਂ ਲੋਕ ਤੁਹਾਡੀ ਆਪਣੇ ਆਪ ਇੱਜ਼ਤ ਜ਼ਰੂਰ ਕਰਨਗੇ। ਫਿਰ ਇਹਨੂੰ ਕਿਸੇ ਤੋਂ ਜਾਣਨ ਦੀ ਜ਼ਰੂਰਤ ਨਹੀਂ ਪਵੇਗੀ ਕਿ ਤੁਸੀਂ ਆਪਣੀ ਇੱਜ਼ਤ ਕਿਵੇਂ ਬਣਾਉਣੀ ਹੈ, ਕਿਉਂਕਿ ਅੱਜ ਦੇ ਦੌਰ ਵਿੱਚ ਲੋਕ ਸਿਰਫ ਸਫਲ ਲੋਕਾਂ ਦੀ ਹੀ ਇੱਜ਼ਤ ਕਰਦੇ ਨੇ। ਤੁਸੀਂ ਚਾਹੇ ਕਿੰਨੇ ਵੀ ਪੜ੍ਹੇ ਲਿਖੇ ਕਿਉਂ ਨਾ ਹੋਵੋ, ਜੇਕਰ ਤੁਸੀਂ ਸਫਲ ਨਹੀਂ ਹੋ, ਤੁਹਾਡੀ ਕੋਲ ਕੋਈ ਵਧੀਆ ਨੌਕਰੀ ਨਹੀਂ, ਤੁਹਾਡੇ ਕੋਲ ਵਪਾਰ ਨਹੀਂ, ਤਾਂ ਲੋਕ ਤੁਹਾਨੂੰ ਕਦੇ ਵੀ ਪੁੱਛਣਗੇ ਨਹੀਂ। ਇਸ ਲਈ ਜਿੰਨੇ ਵੀ ਨੌਜਵਾਨ ਨੇ, ਸਭ ਤੋਂ ਪਹਿਲਾਂ ਆਪਣੇ ਕੈਰੀਅਰ ਦੇ ਉੱਪਰ ਧਿਆਨ ਦਿਓ। ਸਫਲ ਹੋ ਕੇ ਲੋਕਾਂ ਦੇ ਸਾਹਮਣੇ ਆਪਣੇ ਆਪ ਇੱਜ਼ਤ ਕਰਨਗੇ। ਅੱਠਵੀਂ ਗੱਲ ਕਿ ਦੂਸਰਿਆਂ ਨਾਲੋਂ ਜ਼ਿਆਦਾ ਗਿਆਨਵਾਨ ਹੋਣ ਦੀ ਕੋਸ਼ਿਸ਼ ਨਾ ਕਰੋ। ਜੇਕਰ ਤੁਸੀਂ ਆਪਣੇ ਮੁਹੱਲੇ ਜਾਂ ਪਿੰਡ ਵਿੱਚ ਸਭ ਤੋਂ ਜ਼ਿਆਦਾ ਸਨਮਾਨ ਚਾਹੁੰਦੇ ਹੋ ਤਾਂ ਲੋਕਾਂ ਨਾਲੋਂ ਜ਼ਿਆਦਾ ਗਿਆਨ ਹਾਸਲ ਕਰਨਾ ਚਾਹੀਦਾ ਹੈ। ਤੁਹਾਨੂੰ ਆਪਣੇ ਆਪ ਨੂੰ ਇਸ ਤਰ੍ਹਾਂ ਨਾਲ ਅਪਡੇਟ ਰੱਖਣਾ ਚਾਹੀਦਾ ਕਿ ਜੋ ਜਦੋਂ ਵੀ ਤੁਸੀਂ ਬੋਲੋ ਤਾਂ ਸਾਰੇ ਲੋਕ ਤੁਹਾਡੇ ਵੱਲ ਧਿਆਨ ਆਕਰਸ਼ਿਤ ਕਰਨ। ਇਹਦੇ ਲਈ ਤੁਸੀਂ ਟੀ ਵੀ ਨਿਊਜ਼ ਵੇਖ ਸਕਦੇ ਹੋ ਅਤੇ ਅਖਬਾਰ ਪੜ੍ਹ ਸਕਦੇ ਹੋ। ਜਿਹੜਾ ਵਿਅਕਤੀ ਇੰਨਾ ਜ਼ਿਆਦਾ ਹੁਸ਼ਿਆਰ ਹੁੰਦਾ, ਉਸ ਨੂੰ ਲੋਕ ਓਨਾ ਹੀ ਜ਼ਿਆਦਾ ਪਸੰਦ ਕਰਦੇ ਨੇ ਅਤੇ ਸੱਚਾਈ ਉਸ ਦੀ ਉਨੀ ਹੀ ਇੱਜ਼ਤ ਕਰਦੇ ਨੇ। ਨੌਵੀਂ ਗੱਲ ਕਿ ਬੇਬਾਕੀ ਦੇ ਨਾਲ ਜਵਾਬ ਦਿਓ। ਅੱਜ ਉਹ ਦੌਰ ਹੈ ਕਿ ਜਿੱਥੇ ਕਮਜ਼ੋਰ ਵਿਅਕਤੀ ਨੂੰ ਤੁਰੰਤ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇੱਕ ਵਾਰ ਕਿਸੇ ਤੋਂ ਵੀ ਦੱਬਣ ਤੋਂ ਬਾਅਦ ਉਹ ਬਾਰ-ਬਾਰ ਤੁਹਾਡੇ 'ਤੇ ਕਟਾਕਸ਼ ਕਰਨ ਲੱਗਦੇ ਹਨ। ਉਹਨਾਂ ਨੂੰ ਦੇਖ ਕੇ ਹੋਰ ਲੋਕ ਵੀ ਤੁਹਾਨੂੰ ਮਜ਼ਾਕ ਉਡਾਉਣ ਲੱਗਦੇ ਹਨ। ਤੁਹਾਨੂੰ ਖੁਦ ਅਜਿਹਾ ਹੋਣ ਤੋਂ ਰੋਕਣਾ ਚਾਹੀਦਾ ਹੈ। ਜੇਕਰ ਤੁਹਾਡੇ ਨਾਲ ਕੋਈ ਆਕੜ ਵਿੱਚ ਆ ਕੇ ਗੱਲ ਕਰ ਰਿਹਾ ਹੈ ਤਾਂ ਉਸ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਜਵਾਬ ਦਿਓ, ਤਾਂ ਜੋ ਸਾਹਮਣੇ ਵਾਲਾ ਵਿਅਕਤੀ ਅਤੇ ਹੋਰ ਲੋਕ ਤੁਰੰਤ ਸਮਝ ਜਾਣ ਕਿ ਇਹ ਬੰਦਾ ਕਾਬੂ ਵਿੱਚ ਆਉਣ ਵਾਲਾ ਨਹੀਂ। ਅੱਜ ਕੱਲ੍ਹ ਆਪਣੀ ਇੱਜ਼ਤ ਖੁਦ ਕਰਵਾਉਣੀ ਪੈਂਦੀ ਹੈ ਮਿੱਤਰੋ। ਦਸਵੀਂ ਗੱਲ, ਆਪਣੇ ਟੈਲੈਂਟ ਨੂੰ ਸ਼ੋਅ ਕਰੋ। ਕੁਝ ਲੋਕ ਆਮ ਤੌਰ 'ਤੇ ਹਮੇਸ਼ਾ ਸੋਚਦੇ ਰਹਿੰਦੇ ਨੇ ਕਿ ਆਪਣੀ ਵੈਲਿਊ ਕਿਵੇਂ ਵਧਾਈਏ, ਪਰ ਉਸ ਲਈ ਜ਼ਰੂਰੀ ਕਦਮ ਉਹ ਨਹੀਂ ਚੁੱਕਦੇ। ਲੋਕ ਇੱਜ਼ਤ ਕਰਦੇ ਨੇ ਟੈਲੈਂਟ ਦੀ, ਕਲਾ ਦੀ, ਕਿਸੇ ਵਿਅਕਤੀ ਦੀ ਨਹੀਂ ਕਰਦੇ। ਹਮੇ ਉਹ ਦੌਰ ਗਿਆ ਜਦੋਂ ਆਦਮੀ ਦੀ ਇੱਜ਼ਤ ਕੀਤੀ ਜਾਂਦੀ ਸੀ। ਅੱਜ ਦੇ ਜ਼ਮਾਨੇ ਦੇ ਵਿੱਚ ਇੱਜ਼ਤ ਹਾਸਲ ਕਰਨ ਲਈ ਤੁਹਾਨੂੰ ਆਪਣੇ ਅੰਦਰ ਲੁਕੇ ਹੋਏ ਹੁਨਰ ਨੂੰ ਲੋਕਾਂ ਨੂੰ ਦਿਖਾਉਣਾ ਪਵੇਗਾ, ਤਾਂ ਹੀ ਲੋਕ ਤੁਹਾਨੂੰ ਖਾਸ ਸਮਝਣਗੇ ਮਿੱਤਰੋ। ਇਸ ਲਈ ਤੁਹਾਡੇ ਅੰਦਰ ਜਿੰਨੇ ਵੀ ਚੰਗੇ ਗੁਣ ਹਨ, ਹੁਨਰ ਨੇ, ਉਹਨਾਂ ਨੂੰ ਲੋਕਾਂ ਦੇ ਸਾਹਮਣੇ ਬਾਹਰ ਕੱਢੋ, ਤਦ ਹੀ ਤੁਹਾਡੀ ਇੱਜ਼ਤ ਹੋਵੇਗੀ। ਗਿਆਰ੍ਹਵੀਂ ਗੱਲ ਕਿ ਆਪਣੇ ਸੁੱਖ ਸੁਵਿਧਾ ਦੇ ਜ਼ਰੂਰ ਖਰਚ ਕਰੋ। ਅੱਜ ਕੱਲ੍ਹ ਜ਼ਮਾਨਾ ਦਿਖਾਵੇ ਦਾ ਹੈ। ਜੇਕਰ ਤੁਸੀਂ ਸਿਰਫ ਪੈਸੇ ਕਮਾ ਕੇ ਜਮ੍ਹਾਂ ਕਰਦੇ ਰਹੋਗੇ ਤਾਂ ਉਸ ਨੂੰ ਉਪਯੋਗ ਨਹੀਂ ਕਰੋਗੇ ਤਾਂ ਬਿਲਕੁਲ ਵੀ ਲੋਕ ਤੁਹਾਨੂੰ ਪਸੰਦ ਨਹੀਂ ਕਰਨਗੇ ਅਤੇ ਲੋਕ ਕੰਜੂਸ ਸਮਝਣਗੇ। ਇਸੇ ਵਿੱਚ ਇੱਜ਼ਤ ਕਰਨਾ ਤਾਂ ਦੂਰ, ਲੋਕ ਤੁਹਾਨੂੰ ਕੰਜੂਸ ਕਹਿ ਕੇ ਤੁਹਾਡਾ ਮਜ਼ਾਕ ਵੀ ਉਡਾਉਣਗੇ, ਤਾਂ ਲਾਲਚ ਕਰਨਾ ਠੀਕ ਨਹੀਂ ਹੈ। ਕਹਿੰਦੇ ਤੁਸੀਂ ਆਪਣੇ ਪੈਸਿਆਂ ਨਾਲ ਕੁਝ ਐਸਾ ਕੰਮ ਕਰੋ ਜਾਂ ਅਜਿਹੀਆਂ ਚੀਜ਼ਾਂ ਖਰੀਦੋ ਜਿਸ ਨਾਲ ਤੁਸੀਂ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚ ਸਕੋ। ਜੇਕਰ ਲੋਕਾਂ ਨੂੰ ਲੱਗੇਗਾ ਕਿ ਤੁਸੀਂ ਵਾਕਿਆ ਹੀ ਜ਼ਿੰਦਗੀ ਨੂੰ ਮਾਣ ਰਹੇ ਹੋ ਤਾਂ ਲੋਕ ਤੁਹਾਡੇ ਪ੍ਰਸ਼ੰਸਕ ਵੀ ਬਣ ਜਾਣਗੇ। ਬਾਰ੍ਹਵੀਂ ਗੱਲ ਕਿ ਔਰਤਾਂ ਦੀ ਹਮੇਸ਼ਾ ਇੱਜ਼ਤ ਕਰੋ। ਸਮਾਜ ਦੇ ਵਿੱਚ ਔਰਤਾਂ ਦਾ ਹੀ ਸਥਾਨ ਹੁੰਦਾ। ਜੇਕਰ ਤੁਸੀਂ ਚਾਹੁੰਦੇ ਹੋ ਕਿ ਆਪਣੀ ਚੰਗੀ ਰੈਪੂਟੇਸ਼ਨ ਕਿਵੇਂ ਬਣਾਈਏ ਤਾਂ ਔਰਤਾਂ ਦੀ ਇੱਜ਼ਤ ਕਰਨਾ ਸਿੱਖ ਲਵੋ। ਯਾਦ ਰੱਖੋ, ਔਰਤਾਂ ਦੁਆਰਾ ਕੀਤੀ ਗਈ ਮਸ਼ਹੂਰੀ ਬਹੁਤ ਜਲਦੀ ਤੁਹਾਡੇ ਇਲਾਕੇ ਵਿੱਚ ਫੈਲ ਜਾਂਦੀ ਹੈ। ਜੇਕਰ ਤੁਸੀਂ ਔਰਤਾਂ ਦੀ ਇੱਜ਼ਤ ਕਰੋਗੇ ਤਾਂ ਤੁਹਾਡੇ ਪਿੰਡ ਵਿੱਚ ਗੱਲ ਫੈਲੇਗੀ ਕਿ ਤੁਸੀਂ ਵਾਕਿਆ ਹੀ ਸਨਮਾਨਯੋਗ ਅਤੇ ਚੰਗੇ ਵਿਅਕਤੀ ਹੋ। ਅਤੇ ਜੇਕਰ ਕਿਸੇ ਤੁਸੀਂ ਔਰਤ ਦੀ ਨਜ਼ਰ ਵਿੱਚ ਗਿਰ ਗਏ ਤਾਂ ਆਪਣੀ ਰੈਪੂਟੇਸ਼ਨ ਵਧਾਉਣ ਦੀ ਬਜਾਏ ਸੋਚਿਓ ਵੀ ਨਾ, ਕਿਉਂਕਿ ਫਿਰ ਉਹ ਕੰਮ ਅਸੰਭਵ ਹੋ ਜਾਵੇਗਾ। ਤੇਰ੍ਹਵੀਂ ਗੱਲ ਕਿ ਕੁਝ ਵੱਖਰਾ ਕਰਕੇ ਦਿਖਾਓ। ਖੁਦ ਹੀ ਵੈਲਿਊ ਵਧਾਉਣ ਦੇ ਤਰੀਕੇ ਤਾਂ ਕਈ, ਪਰ ਇੱਕ ਅਜਿਹਾ ਤਰੀਕਾ ਜੋ ਇੱਕ ਝਟਕੇ ਵਿੱਚ ਹੀ ਤੁਹਾਡੀ ਇੱਜ਼ਤ ਵਧਾ ਸਕਦਾ ਹੈ। ਆਮ ਜੀਵਨ ਤਾਂ ਸਾਰੇ ਜਿਉਂਦੇ ਨੇ ਅਤੇ ਜ਼ਿਆਦਾਤਰ ਲੋਕ ਖਾਸ ਜੀਵਨ ਘੱਟ ਜਿਉਂਦੇ ਨੇ। ਤੁਸੀਂ ਆਪਣੇ ਜੀਵਨ ਵਿੱਚ ਕੋਈ ਐਸਾ ਕੰਮ ਕਰੋ ਜੋ ਸਾਰੇ ਯਾਦ ਰੱਖਣ ਅਤੇ ਲੋਕਾਂ ਦੇ ਵਿਚਕਾਰ ਤੁਹਾਡੀ ਸਾਖ ਬਣ ਸਕੇ। ਤੁਸੀਂ ਕਿਸੇ ਵੀ ਖੇਤਰ ਵਿੱਚ ਆਪਣੇ ਪਿੰਡ ਜਾਂ ਫਿਰ ਸ਼ਹਿਰ ਦਾ ਨਾਮ ਰੋਸ਼ਨ ਕਰੋ ਜਾਂ ਫਿਰ ਕੋਈ ਧਰਮ ਦਾ ਅਜਿਹਾ ਕੰਮ ਕਰੋ ਜਿਸ ਨਾਲ ਗਰੀਬ ਲੋਕਾਂ ਨੂੰ ਲੰਬੇ ਸਮੇਂ ਤੱਕ ਫਾਇਦਾ ਹੁੰਦਾ ਰਹੇ। ਚੌਦ੍ਹਵੀਂ ਗੱਲ ਕਿ ਆਪਣੀ ਕਮਜ਼ੋਰੀ ਨੂੰ ਕਿਸੇ ਨੂੰ ਨਾ ਦੱਸੋ। ਜੇਕਰ ਮਜ਼ਬੂਤ ਵਿਅਕਤੀ ਉਹ ਹੁੰਦਾ ਹੈ ਜੋ ਆਪਣੇ ਦੁੱਖਾਂ ਨੂੰ ਖੁਦ ਇਕੱਲਾ ਲੈ ਕੇ ਚੱਲਦਾ ਹੈ, ਪਰ ਆਪਣੀਆਂ ਖੁਸ਼ੀਆਂ ਨੂੰ ਸਾਰਿਆਂ ਦੇ ਨਾਲ ਵੰਡਦਾ ਹੈ। ਐਸਾ ਵਿਅਕਤੀ ਦਰਅਸਲ ਇੱਜ਼ਤ ਦਾ ਹੱਕਦਾਰ ਹੁੰਦਾ ਹੈ, ਕਿਉਂਕਿ ਇੱਕ ਖਾਸ ਗੁਣ ਹੈ ਜੋ ਸਾਰਿਆਂ ਦੇ ਵਿੱਚ ਨਹੀਂ ਹੁੰਦਾ। ਅੱਜ ਕੱਲ੍ਹ ਲੋਕ ਦੂਸਰਿਆਂ ਦੀਆਂ ਕਮਜ਼ੋਰੀਆਂ ਫੜਨ ਦੇ ਚੱਕਰ ਵਿੱਚ ਲੱਗੇ ਹੋਏ ਨੇ ਤਾਂ ਜੋ ਉਹਨਾਂ ਨੂੰ ਘੇਰਿਆ ਜਾ ਸਕੇ ਅਤੇ ਲੋਕਾਂ ਦੇ ਵਿਚਕਾਰ ਉਹਨਾਂ ਦਾ ਮਜ਼ਾਕ ਉਡਾਇਆ ਜਾ ਸਕੇ। ਤੁਸੀਂ ਧਿਆਨ ਰੱਖਣਾ ਹੈ ਕਿ ਆਪਣੀ ਕਮਜ਼ੋਰੀ ਨੂੰ ਖੁਦ ਤੱਕ ਸੀਮਿਤ ਰੱਖੋ, ਨਹੀਂ ਤਾਂ ਲੋਕ ਤੁਹਾਡੀ ਉਸ ਕਮਜ਼ੋਰੀ ਦਾ ਫਾਇਦਾ ਉਠਾਉਣਗੇ।
ਆਖਰੀ ਤੇ ਪੰਦਰਵੀਂ ਗੱਲ, ਸਾਰਿਆਂ ਨਾਲ ਪਿਆਰ ਕਰੋ। ਇੱਜ਼ਤ ਉਸੇ ਵਿਅਕਤੀ ਦੀ ਹੁੰਦੀ ਹੈ ਜੋ ਖੁਦ ਦੂਸਰਿਆਂ ਦੀ ਇੱਜ਼ਤ ਕਰਦਾ ਹੈ। ਜੇਕਰ ਤੁਸੀਂ ਸਾਰਿਆਂ ਨਾਲ ਲੜਾਈ ਝਗੜਾ ਕਰਦੇ ਰਹੋਗੇ ਤਾਂ ਸਮਾਜ ਵਿੱਚ ਤੁਹਾਡੀ ਛਵੀ ਖਰਾਬ ਹੋ ਜਾਵੇਗੀ ਅਤੇ ਕਈ ਤੁਹਾਨੂੰ ਪਸੰਦ ਨਹੀਂ ਕਰਨਗੇ। ਚੰਗਾ ਵਿਚਾਰ, ਚੰਗਾ ਵਿਹਾਰ ਬਹੁਤ ਚੰਗੀ ਹੁੰਦੀ ਹੈ। ਜੇਕਰ ਅਨਪੜ੍ਹ ਅਤੇ ਗਰੀਬ ਵਿਅਕਤੀ ਨੂੰ ਤੁਸੀਂ ਪਿਆਰ ਕਰਦੇ ਹੋ, ਚਾਹੇ ਛੋਟਾ ਛੋਟਾ ਹੋਵੇ ਜਾਂ ਵੱਡਾ, ਸਾਰਿਆਂ ਨਾਲ ਪਿਆਰ ਕਰਨਾ ਸਿੱਖੋਗੇ, ਉਹਨਾਂ ਨਾਲ ਜਦੋਂ ਵੀ ਸਮਾਂ ਬਿਤਾਓਗੇ, ਹੱਸਦੇ ਮੁਸਕਰਾਉਂਦੇ ਰਹੋਗੇ, ਤਾਂ ਇਸ ਤਰ੍ਹਾਂ ਵਿਅਕਤੀ ਤੁਹਾਨੂੰ ਵਧੀਆ ਜਿਹੜਾ ਆ ਲੋਕਾਂ ਦੇ ਵਿੱਚ ਤੁਹਾਡੇ ਪ੍ਰਭਾਵ ਪਵੇਗਾ ਅਤੇ ਲੋਕ ਤੁਹਾਨੂੰ ਅੱਛਾ ਸਮਝਣਗੇ। ਤੁਸੀਂ ਹੋਰ ਨਵੀਆਂ ਅਤੇ ਚੰਗੀਆਂ ਵੀਡੀਓ ਦੇਖਣ ਵਾਸਤੇ ਪੰਜਾਬੀ ਅਲਫਾਜ਼ ਵਿਚਾਰ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ ਕਰੋ, ਤਾਂ ਕਿ ਮੈਂ ਤੁਹਾਡੇ ਵਾਸਤੇ ਹੋਰ ਨਵੇਂ ਕਿੱਸੇ, ਹੋਰ ਕੰਮ ਦੀਆਂ ਗੱਲਾਂ ਲੈ ਕੇ ਆਉਂਦਾ ਰਵਾਂ ਕਰਾਂਗਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਤੁਹਾਡਾ ਆਪਣਾ ਹਰਦੀਪ ਸਿੰਘ ਦੀਪਾਲ, ਲੁਧਿਆਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।